ਏਜੰਡਾ ਕੀ ਹੈ ਤੁਹਾਡੀ ਜਿਹੜੀ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ ਤੁਸੀਂ ਅੱਜ?
ਸਾਡਾ ਜੀ ਮੁੱਖ ਏਜੰਡਾ ਜਿਹੜਾ ਪ੍ਰੈਸ ਕਾਨਫਰੰਸ ਦਾ ਇਹ ਆ ਕਿ ਸਮੇਂ-ਸਮੇਂ ਤੇ ਆ ਕੇ ਪੰਜਾਬ ਗਵਰਨਮੈਂਟ ਔਰ ਦੇਸ਼ ਦੀ ਗਵਰਨਮੈਂਟ ਸਾਡੇ ਪੰਜਾਬ ਦੇ ਉੱਤੇ ਆ ਕੇ ਇੱਕ ਟਿੱਕਾ ਟਿੱਪਣੀ ਖੜਾ ਕਰਦੀ ਹੈ, ਪੰਜਾਬ ਦੇ ਲੋਕਾਂ ਨੂੰ ਟਿਕਣ ਦਾ ਮੌਕਾ ਹੀ ਨਹੀਂ ਦਿੰਦੀ। ਅੱਜ ਜਿਹੜਾ ਸਾਡਾ ਮੇਨ ਏਜੰਡਾ ਹੈਗਾ, ਸਿੱਧੂ ਮੂਸੇਵਾਲਾ ਜੀ, ਉਹਨਾਂ ਦੇ ਪਿਤਾ ਬਲਕੌਰ ਸਿੰਘ ਵੱਲੋਂ ਜਿਹੜਾ ਕਿ ਇੱਕ ਬਹੁਤ ਕਹਾਂਗੇ ਅਸੀਂ ਗਰਮਜੋਸ਼ੀ ਦੇ ਨਾਲ ਦਿੱਤਾ ਗਿਆ ਬਿਆਨ ਕਿ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਨੂੰ ਪੰਜਾਬ ਗਵਰਨਮੈਂਟ, ਭਗਵੰਤ ਮਾਨ ਦੀ ਸਰਕਾਰ ਔਰ ਸਾਨੂੰ ਕੇਂਦਰ ਦੀ ਸਰਕਾਰ ਵੱਡੇ ਪੱਧਰ ਤੇ ਤੰਗ ਕਰ ਰਹੀ ਹੈ। ਸਾਡਾ ਇਹ ਪ- ਜਿਹੜਾ ਪਹਿਲ ਦੇ ਆਧਾਰ ਤੇ ਸਾਡਾ ਇਹ ਮੁੱਦਾ ਹੈ।
ਨਹੀਂ, ਉਹ ਜਿਹੜਾ ਉਹਨਾਂ ਨੂੰ ਕਿਹਾ ਕੀ ਕੀ ਕੀਤਾ ਜਾ ਰਿਹਾ, ਜਿਹੜਾ ਤੰਗ ਕਾਹਤੋਂ ਤੰਗ ਕੀਤਾ ਜਾ ਰਿਹਾ ਉਹਨਾਂ ਨੂੰ?
ਦੇਖੋ ਜੀ, ਗੱਲ ਇਹ ਆ ਕਿ ਲਿਬਰਟੀ ਆ, ਕਨਸਟੀਟਿਊਸ਼ਨ ਨੇ ਸਾਨੂੰ ਇੱਕ ਹੱਕ ਦਿੱਤਾ ਸੰਵਿਧਾਨ ਨੇ ਕਿ ਅਸੀਂ ਆਪਣੀ ਆਜ਼ਾਦੀ ਮਾਣਦੇ ਆ। ਉਹਨਾਂ ਦੇ ਘਰ ਦੇ ਵਿੱਚ ਸਟੇਟ ਗਵਰਨਮੈਂਟ ਦੇ ਵੱਲੋਂ ਜਿਹੜੇ ਪੁਲਿਸ ਕਪਤਾਨ ਨੂੰ ਭੇਜਿਆ ਗਿਆ ਬਲਕੌਰ ਸਿੰਘ ਦੇ ਅ, ਸ- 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 ਸਰਕਾਰੀ ਹਸਪਤਾਲ ਦੇ ਵਿੱਚ ਔਰ ਉਹਨਾਂ ਦੇ ਘਰ ਦੇ ਵਿੱਚ ਵੀ, ਕਿ ਵੀ ਤੁਹਾਡੇ ਜਿਹੜਾ ਤੁਸੀਂ ਆਈਵੀਐਫ ਦੀ ਰਿਪੋਰਟ ਆ ਜਿਹੜੀ, ਉਹ ਸਾਨੂੰ ਉਹਦਾ ਜਿਹੜਾ ਸਹੀ ਰਿਪੋਰਟ ਦਿੱਤੀ ਜਾਵੇ ਔਰ ਆਈਵੀਐਫ ਦੇ ਥਰੂ ਜਿਹੜਾ ਤੁਸੀਂ ਬੱਚਾ ਪੈਦਾ ਕੀਤਾ ਗਾ, ਤੁਹਾਡੇ ਘਰ ਦੇ ਵਿੱਚ ਬੱਚੇ ਨੇ ਜਨਮ ਲਿਆ ਗਾ, ਵੀ ਜਿਹੜੀ ਕੇਂਦਰ ਦਾ ਜਿਹੜਾ ਲਾਅ ਬਣਿਆ ਹੋਇਆ ਉਹਦੇ ਅਕੋਰਡਿੰਗ ਤੁਸੀਂ ਲਾਅ ਤੋਂ ਬਾਹਰ ਗਏ ਹੋ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਉਹਨਾਂ ਨੇ ਜਿਹੜਾ ਬਲਕੌਰ ਸਿੰਘ ਨੂੰ ਤੰਗ ਪਰੇਸ਼ਾਨ ਕੀਤਾ, ਇਸ ਕਰਕੇ ਉਹਨਾਂ ਨੇ ਬਿਆਨ ਵੀ ਦਿੱਤਾ ਗਾ। ਪਰ ਅਸੀਂ ਕਹਿ ਦੇਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਕਿ ਤੁਸੀਂ ਨੇ ਜਿੱਥੇ ਉਹਨੂੰ ਵਧਾਈਆਂ ਦੇਣੀਆਂ ਸੀ ਉਸ ਨੌਜਵਾਨ ਸਿੱਧੂ ਮੂਸੇਵਾਲੇ ਦੇ ਪਰਿਵਾਰ ਨੂੰ ਜਿਹੜਾ ਸਾਤੋਂ ਦੋ ਸਾਲ ਪਹਿਲਾਂ ਖੋਹ ਲਿਆ ਤੁਸੀਂ, ਇੱਕ ਜਿਹੜਾ ਸਾਡੇ ਪੰਜਾਬ ਦੀ ਟ੍ਰੈਜਰੀ ਦੇ ਵਿੱਚ, ਖਜ਼ਾਨੇ ਦੇ ਵਿੱਚ ਪੈਸਾ ਪਾਉਂਦਾ ਸੀ ਔਰ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਉਹ ਸਾਡੇ ਲੋਕਾਂ ਲਈ ਇੱਕ ਰੋਲ ਮਾਡਲ, ਫਾਰਮਰ ਦੇ ਲਈ, ਕਿਸਾਨਾਂ ਦੇ ਲਈ ਤੇ ਆਮ ਲੋਕਾਂ ਲਈ ਬਣਿਆ ਹੋਇਆ ਸੀ ਔਰ ਨੌਜਵਾਨਾਂ ਨੂੰ ਖੇਤਾਂ ਦੇ ਵਿੱਚ ਦੁਬਾਰੇ ਵਾੜਤਾ ਸੀ। ਉਸ ਨੌਜਵਾਨ ਨੂੰ ਤੁਹਾਡੀ ਸਰਕਾਰ ਦੇ ਵਿੱਚ ਕਤਲ ਕੀਤਾ ਗਿਆ। ਅੱਜ ਉਹਨਾਂ ਦੇ ਘਰ ਦੇ ਵਿੱਚ ਇੱਕ ਨਿਊ ਬੇਬੀ ਬੇਬੀ ਬੋਰਨ ਹੋਇਆ, ਨਵਾਂ ਬੱਚਾ ਜਨਮ ਲਿਆ, ਪਰ ਤੁਸੀਂ ਉਹਨੂੰ ਵਧਾਈਆਂ ਦੇਣ ਦੀ ਬਜਾਏ ਉਹਨਾਂ ਦੇ ਘਰੇ ਪੁਲਿਸ ਭੇਜ ਰਹੇ ਹੋ। ਇਹ ਬਹੁਤ ਵੱਡੀ ਅਹ, ਜਿਹੜੀ ਕਿ ਨਲਾਇਕੀ ਆ ਤੁਹਾਡੀ ਸਰਕਾਰ ਦੀ। ਤੁਸੀਂ ਕਹਿ ਰਹੇ ਹੋ ਅੱਜ ਦੇ ਬਿਆਨ ਦੇ ਵਿੱਚ ਔਰ ਤੁਸੀਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਰਾਹੀਂ ਕਹਿ ਰਹੇ ਹੋ ਕਿ ਅਸੀਂ ਪੁਲਿਸ ਆਪਦੇ ਵੱਲੋਂ ਭੇਜੀ ਹੈ ਨਹੀਂ, ਅਸੀਂ ਤਾਂ ਸੈਂਟਰ ਦੀ ਪਾਲਿਸੀ ਦੇ ਸੈਂਟਰ ਦੇ ਅਕੋਰਡਿੰਗ ਜੋ ਸਾਨੂੰ ਲਾਅ ਆਇਆ ਅਸੀਂ ਉਹ ਉਹਦੇ ਅਕੋਰਡਿੰਗ ਤੁਹਾਡੇ ਘਰੇ ਰਿਪੋਰਟ ਭੇਜੀ ਆ। ਭਗਵੰਤ ਮਾਨ ਜੀ, ਸਾਨੂੰ ਤੁਹਾਡੀਆਂ ਸਾਰੀਆਂ ਚਾਲਾਂ ਦਾ ਪਤਾ ਹੈ। ਅਸੀਂ ਹਰ ਇੱਕ ਚੀਜ਼ ਨੂੰ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਤੁਸੀਂ ਯੂ ਟਰਨ ਬਹੁਤ ਜਲਦੀ ਲੈਂਦੇ ਹੋ। ਤੁਸੀਂ ਬੜੇ ਜਲਦੀ ਸੋਸ਼ਲ ਮੀਡੀਆ ਤੇ ਚੱਲਣ ਵਾਲੀ ਤੁਹਾਡੀ ਸਰਕਾਰ ਹੈਗੀ। ਤੁਸੀਂ ਇੱਕ ਤਾਂ ਇੱਕ ਮਿੰਟ ਦੇ ਵਿੱਚ ਬਿਆਨ ਦਿੰਦੇ ਹੋ ਤੇ ਦੂਜੇ ਮਿੰਟ ਦੇ ਵਿੱਚ ਤੁਸੀਂ ਵਾਪਸ ਲੈ ਲੈਂਦੇ ਹੋ। ਮੈਂ ਕਹੂੰਗਾ ਕਿ ਅਸੀਂ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਵੇਂ ਸਾਡੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਕਿਹਾ, ਅਸੀਂ ਇੱਟਾਂ ਇੱਟ ਖੜਕਾ ਦਾਂਗੇ ਜੇ ਬਲਕੌਰ ਸਿੰਘ ਨੂੰ, ਸਿੱਧੂ ਮੂਸੇਵਾਲੇ ਪਰਿਵਾਰ ਨੂੰ ਕੋਈ ਆਂਚ ਵੀ ਆਈ। ਅਸੀਂ ਇਹ ਗੱਲ ਆਪਣੇ ਵੱਲੋਂ ਪੂਰੀ ਹਿੰਮਤ ਦੇ ਨਾਲ, ਜੋਸ਼ੀ ਦੇ ਨਾਲ ਕਾਂਗਰਸ ਪਾਰਟੀ ਵੱਲੋਂ ਕਹਿ ਰਹੇ ਹਾਂ। ਸਾਡੇ ਮਹਿਲ ਕਲਾਂ ਤੋਂ ਬਲਾਕ ਪ੍ਰਧਾਨ ਬੈਠੇ ਨੇ ਸਾਡੇ ਨਿਰਮਲ ਸਿੰਘ ਨਿੰਮਾ ਜੀ, ਸਾਡੇ ਠੂਲੀਵਾਲ ਸਾਹਿਬ ਬੈਠੇ ਨੇ ਮਨਜੀਤ ਸਿੰਘ ਜੀ ਨਾ ਮਨਜੀਤ ਸਿੰਘ ਸਾਡੇ ਚੇਅਰਮੈਨ ਸਾਹਿਬ ਕਿ ਮੈਂ ਮਹਿਲਪੁਰ ਤੋਂ, ਸਾਡੇ ਬਾਈ ਅਮਰਜੀਤ ਸਿੰਘ ਜੀ ਐਸਸੀ ਐਸਟੀ ਦੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਨੇਗੇ ਕੋਆਰਡੀਨੇਟਰ ਨੇ, ਸਰਵਿਸ ਜੀ ਬੈਠੇ ਨੇ, ਭਰਤਦਾਸ ਜੀ ਸਾਡੇ ਜਿਹੜੇ ਕਿ ਚੇਅਰਮੈਨ ਓਬੀਸੀ ਦੇ। ਅਸੀਂ ਸਮੁੱਚੀ ਜਿਹੜੀ ਆਵਾਮ ਤੌਰ ਤੇ ਕਹਿ ਦਈਏ ਕਿ ਅਸੀਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਮਹਿਲ ਕਲਾਂ ਦੇ ਵਿੱਚ ਸਿਟਿੰਗ ਆ ਇੱਥੇ। ਅਸੀਂ ਅਸੀਂ ਜਿਵੇਂ ਵੀ ਸਾਨੂੰ ਪ੍ਰਧਾਨ ਸਾਹਿਬ ਦਾ ਸਾਡੇ ਆਰਡਰ ਆਊਗਾ, ਅਸੀਂ ਪੂਰੇ ਵੱਡੇ ਤਰੀਕੇ ਦੇ ਨਾਲ ਐਜੀਟੇਸ਼ਨ ਆ ਜਿਹੜੀ ਪੰਜਾਬ ਗਵਰਨਮੈਂਟ ਦੇ ਅਗੇਂਸਟ, ਸਾਡੇ ਇੱਥੋਂ ਦੇ ਜਿਹੜੇ ਮੁੱਖ ਮੰਤਰੀ ਨੇ ਉਹਦੇ ਅਗੇਂਸਟ ਅਸੀਂ ਪੂਰੀ ਤਨਦੇਹੀ ਦੇ ਨਾਲ ਲੜਾਈ ਲੜਾਂਗੇ।
ਪਰ ਖੇੜੀ ਸਾਹਿਬ, ਉਹ ਤਾਂ ਅ, ਭਗਵੰਤ ਮਾਨ ਨੇ ਤਾਂ ਅੱਜ ਜਿਹੜੇ ਅਧਿਕਾਰੀਆਂ ਨੇ ਅ, ਮੂਸੇ ਵਾਲੇ ਦੇ ਪਰਿਵਾਰ ਦੇ ਕੋਲ ਗਏ ਆ ਜਾਂਚ ਪੜਤਾਲ ਕਰਨ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਤਾ। ਉਹ ਕਹਿੰਦੇ ਵੀ ਸਾਡਾ ਕੋਈ ਕਸੂਰ ਨਹੀਂ, ਇਹ ਤਾਂ ਸਾਰੀ ਗੱਲਬਾਤ ਹੀ ਕੇਂਦਰ ਸਰਕਾਰ ਦੀ ਹੈ, ਸਾਡੇ ਸਿਰ ਤੋਂ ਹੀ ਭਾਂਡਾ ਭੰਨਿਆ ਜਾ ਰਿਹਾ।
ਇਹ ਤੁਹਾਨੂੰ ਸਰ ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਭਾਂਡਾ ਭੰਨਿਆ ਜਾ ਜਾ ਰਿਹਾ ਹੈਗਾ, ਪਰ ਕਾਰਨ ਕੀ ਆ ਕਿ ਭਗਵੰਤ ਮਾਨ ਸਰਕਾਰ ਆ ਜਿਹੜੀ, ਭਾਰਤ ਦੇ ਵਿੱਚ ਕਿੰਨਾ ਕੁਝ ਹੋ ਰਿਹਾ, ਭਾਰਤ ਦੇ ਵਿੱਚ ਕਿੰਨੀ ਭੁੱਖਮਰੀ ਆ, ਗਰੀਬੀ ਛਾਈ ਹੋਈ ਆ, ਕੋਲ ਮਾਈਨਿੰਗ ਦੇ ਵਿੱਚ ਕਿੰਨੇ ਲੋਕ ਮਰ ਰਹੇ ਨੇ, ਇਹਨਾਂ ਨੂੰ ਉਹ ਤਾਂ ਦਿਖਾਈ ਨਹੀਂ ਦਿੰਦੇ। ਦੋ ਸਾਲ ਡੇਢ ਸਾਲ ਪਹਿਲਾਂ ਰਾਜਸਥਾਨ ਦੀ ਇੱਕ ਅੱਸੀ ਸਾਲ ਔਰਤ ਇੱਕ ਬੱਚੇ ਨੂੰ ਜਨਮ ਦਿੰਦੀ ਆ, ਸਾਡੇ ਕੋਲੇ ਔਨ ਰਿਕਾਰਡ ਪ੍ਰੂਫ ਨੇ। ਇੱਕ ਪੈਂਹਠ ਸਾਲ ਔਰਤ ਬੱਚੇ ਨੂੰ ਜਨਮ ਦਿੰਦੀ ਆ, ਔਨ ਰਿਕਾਰਡ ਪ੍ਰੂਫ ਨੇ, ਅਸੀਂ ਤੁਹਾਨੂੰ ਐਵੀਡੈਂਟਲੀ ਦਿਖਾ ਸਕਦੇ ਹਾਂ। ਪਰ ਇਹਨਾਂ ਨੂੰ ਬਲਕੌਰ ਸਿੰਘ ਬੜਾ ਦਿਖਿਆ, ਇਹਨੂੰ ਬਲਕੌਰ ਸਿੰਘ ਦਾ ਪਰਿਵਾਰ, ਸਿੱਧੂ ਮੂਸੇਵਾਲੇ ਦਾ ਪਰਿਵਾਰ ਬੜਾ ਦਿਖਿਆ। ਕਹਿਣ ਦਾ ਮਤਲਬ ਕੀ ਹੈ, ਸਾਰੀਆਂ ਚਾਲਾਂ ਇਹ ਜਿਹੜੀਆਂ ਇਹ ਭਗਵੰਤ ਮਾਨ ਦੀਆਂ ਨੇ, ਭਗਵੰਤ ਮਾਨ ਸਰਕਾਰ ਦੀਆਂ ਨੇ। ਇਹਦਾ ਸਭ ਤੋਂ ਵੱਡਾ ਦੋਖੀ ਹੈ ਜਿਹੜਾ ਜਿਹੜਾ ਇਹ ਇਹਨੂੰ ਪਬਲਿਕਲੀ ਫਲੈਸ਼ ਕਰ ਰਿਹਾ, ਪਬਲਿਕ ਦੇ ਸਾਹਮਣੇ ਲੈ ਕੇ ਆ ਰਿਹਾ, ਇਹ ਪੂਰੀ ਦੀ ਪੂਰੀ ਆਮ ਆਦਮੀ ਪਾਰਟੀ ਲੈ ਕੇ ਆ ਰਹੀ ਹੈ।
ਨਹੀਂ, ਕਿਉਂ ਕਰ ਰਹੀ ਹੈ ਸਰਕਾਰ, ਕਿਉਂ ਕਰੂਗੀ ਇਹ ਐਸਾ?
ਦੇਖੋ ਸਰਕਾਰ ਸਰ, ਕਹਿਣ ਦਾ ਮਤਲਬ ਇਹ ਆ, ਸਰਕਾਰ ਕਿਉਂ ਕਰੂਗੀ? ਸਰਕਾਰ ਕਰਨ ਦਾ ਮਤਲਬ ਕੀ ਆ ਕਿ ਸਰਕਾਰ ਨੇ ਪਹਿਲਾਂ, ਭਗਵੰਤ ਮਾਨ ਸਰਕਾਰ ਆ ਜਿਹੜੀ, ਜਿਹੜਾ ਵੀ ਇੱਥੇ ਬੰਦਾ ਉੱਠਦਾ ਗਾ, ਜਿਹੜਾ ਫੇਮਸ ਲੈਂਦਾ ਪੰਜਾਬ ਦੇ ਲੋਕਾਂ ਦੇ ਵਿੱਚ, ਉਹਨੂੰ ਜਾਂ ਤਾਂ ਡਿਬਰੂਗੜ੍ਹ ਦੀਆਂ ਜੇਲ੍ਹਾਂ ਦਿਖਾਈਆਂ ਜਾਂਦੀਆਂ ਨੇ ਅੰਮ੍ਰਿਤਪਾਲ ਵਾਂਗੂ, ਜਾਂ ਸਿੱਧੂ ਮੂਸੇਵਾਲਾ ਜਿਹੜਾ ਨਹੀਂ ਸੰਭਲਦਾ ਉਹਨੂੰ ਗੋਲੀ ਨਾਲ ਕਤਲ ਕਰਾ ਦਿੱਤਾ ਜਾਂਦਾ, ਜਿਵੇਂ ਸੰਦੀਪ ਅੰਬੀਆਂ ਨੂੰ ਕਤਲ ਕਰਾ ਦਿੱਤਾ, ਕਬੱਡੀ ਪਲੇਅਰ ਆ। ਇੱਥੇ ਬਹੁਤ ਸਾਰੇ ਤਮਾਮ ਜਿਹੜੇ ਲੋਕ ਨੇ ਜਿਹੜੇ ਭਗਵੰਤ ਮਾਨ ਤੋਂ ਥੋੜਾ ਜਿਹਾ ਮੋਢਾ ਕੱਦ ਕੱਢਦੇ ਨੇ, ਉਹਨਾਂ ਨੂੰ ਭਗਵੰਤ ਮਾਨ ਚਾਹੁੰਦਾ ਕਿ ਮੇਰੇ ਕੱਦ ਤੋਂ ਉੱਪਰ ਨਾ ਜਾਣ, ਉਹਨਾਂ ਨੂੰ ਡਰਦਾ ਇਹ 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 ਡਰਿਆ ਹੋਇਆ ਇੱਕ ਲੀਡਰ ਆ, ਇਹ ਇੱਕ ਜਜ਼ਬਾਤੀ ਲੀਡਰ ਆ ਜਿਹੜਾ ਵਿਧਾਨ ਸਭਾ ਦੇ ਵਿੱਚ ਬੋਲਣ ਦਾ ਤਾਲੁਕ ਨਹੀਂ ਰੱਖਦਾ, ਵਿਧਾਨ ਸਭਾ ਦੇ ਵਿੱਚ ਆਪਣੀਆਂ ਵਰਡ ਦੇ ਉੱਤੇ, ਆਪਣੇ ਸ਼ਬਦਾਂ ਦੇ ਉੱਤੇ ਇੱਕ ਤਮੀਮ ਨਹੀਂ ਰੱਖਦਾ। ਉੱਥੇ ਵੀ ਇਹ ਗੱਲ ਇੱਕ ਲੈਜਿਸਲੇਟਿਵ ਸਾਡਾ ਦਾਇਰਾ ਹੈਗਾ, ਜਿੱਥੇ ਅਸੀਂ ਜਦੋਂ ਗੱਲ ਕਰਨੀ ਹੁੰਦੀ ਆ ਤਾਂ ਉਹਦੇ ਬੜੇ ਤੋਲ ਕੇ ਸ਼ਬਦਾਂ ਨਾਲ ਬੋਲਿਆ ਜਾਂਦਾ। ਇਹ ਕੀ ਹੋਇਆ ਪ੍ਰਤਾਪ ਸਿੰਘ ਬਾਜਵਾ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਦੇਖ, ਇਹ ਕੀ ਹੋਇਆ ਤੇਰੀ ਫਾਈਲ ਮੇਰੇ ਕੋਲੇ ਆ ਰਾਜਾ ਵੜਿੰਗ ਜੀ, ਇਹ ਕੀ ਹੋਇਆ ਤੁਹਾਡੇ ਤੂੰ ਪਰਸੋਂ ਵੀ ਬੈਠੇਗਾ। ਕਹਿਣ ਦਾ ਮਤਲਬ ਕੀ ਆ ਯਾਰ, ਜੇ ਵਿਧਾਨ ਸਭਾ ਦੇ ਉੱਤੇ ਕੋਈ ਲਾਅ ਲਾਗੂ ਨਹੀਂ ਹੁੰਦਾ, ਇਹਦਾ ਮਤਲਬ ਇਹ ਥੋੜੀ ਆ ਕਿ ਤੁਸੀਂ ਸਾਡੇ ਲੋਕਾਂ ਨੂੰ ਤੁਸੀਂ ਤੰਦ ਕਸੋਗੇ, ਲੋਕਾਂ ਦੇ ਗੁਲਾਮੇ 'ਚ ਹੱਥ ਪਾਓਗੇ।
ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਚੋ- ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਰਹੀਆਂ ਨੇ, ਅਹ ਕਾਂਗਰਸ ਪਾਰਟੀ ਦੀ ਕੀ ਰਣਨੀਤੀ ਹੋਊ, ਕਿਹੜੇ ਕਿਹੜੇ ਮੁੱਦਿਆਂ ਤੇ ਚੋਣਾਂ ਲੜੇਗੀ ਕਾਂਗਰਸ ਪਾਰਟੀ?
ਦੇਖੋ ਜੀ, ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹੜੀ ਪਾਰਟੀ ਨੇ ਦੇਸ਼ ਦਾ ਸਟਰਕਚਰ ਖੜਾ ਕਰਿਆ। ਕਾਂਗਰਸ ਪਾਰਟੀ ਨੇ ਜਿਹੜੀ ਕਿ ਬੀਜੇਪੀ ਸੌ ਸਾਲ ਬਾਅਦ ਪੈਦਾ ਹੋਈ ਆ। ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹਨੇ ਇਹ ਕਿਹਾ, ਮੈਂ ਕਹੂੰਗਾ ਕਿ ਇੱਕ ਬੁੱਕ ਆ ਗਈ ਸਟਰਗਲ ਫॉर ਇੰਡੀਪੈਂਡੈਂਸ, ਜਿਹੜੀ ਕਿ ਇੱਕ ਬੁੱਕ ਆ ਗਈ ਇੰਡੀਆ 'ਚ ਇੰਡੀਪੈਂਡੈਂਸ ਫॉर ਸਟਰਗਲ। ਇਹ ਜਿਹੜੀ ਬੁੱਕ ਦੇ ਥਰੂ ਅਸੀਂ ਇੱਕ ਪੜ੍ਹਿਆ ਕਿ ਕਾਂਗਰਸ ਨੇ ਤਾਂ ਲੜਾਈ ਲੜੀ ਆ, ਲੜਾਈ ਲੜ ਕੇ ਵੱਡੇ ਪੱਧਰ ਤੇ ਦੇਸ਼ ਨੂੰ ਆਜ਼ਾਦ ਕਰਾਇਆ, ਦੇਸ਼ ਨੂੰ ਮੂਹਰੇ ਲੈ ਕੇ ਆਂਦਾ। ਜਿੰਨਾ ਵੀ ਅੱਜ ਇਨਫਰਾਸਟ੍ਰਕਚਰ ਖੜਾ ਗਾ, ਇੰਡਸਟਰੀਆਂ ਖੜੀਆਂ ਨੇ, ਲੱਖਾਂ ਕਿਲੋਮੀਟਰ ਰੋਡ ਨੇ, ਸਾਡੇ ਡਿਸਪੈਂਸਰੀਆਂ ਨੇ, ਹਸਪੀਟਲ ਨੇ, ਸਰਕਾਰੀ ਕਾਲਜ ਨੇ, ਯੂਨੀਵਰਸਿਟੀਜ਼ ਨੇ, ਇਹ ਸਾਰਾ ਰੋਡ ਮੈਪ ਸਾਡਾ ਕਾਂਗਰਸ ਪਾਰਟੀ ਦਾ। ਸਾਡਾ ਤਾਂ ਚੋਣ ਮੈਨੀਫੈਸਟੋ ਇਹ ਆ ਕਿ ਅਸੀਂ ਲੰਬੇ ਸਮੇਂ ਤੋਂ ਸਾਡੀ ਕਾਂਗਰਸ ਪਾਰਟੀ ਪੂਰੇ ਦੇਸ਼ ਨੂੰ ਇੱਕ ਗੱਟ ਦੇ ਵਿੱਚੋਂ ਕੱਢ ਕੇ ਲੈ ਕੇ ਆਈ ਆ, ਦੇਸ਼ ਨੂੰ ਅੰਗਰੇਜ਼ਾਂ ਦੇ ਵਿੱਚੋਂ ਕੱਢ ਕੇ ਲੈ ਕੇ ਆਈ ਆ। ਔਰ ਅੱਜ ਵੀ ਸਾਡੀ ਕਾਂਗਰਸ ਪਾਰਟੀ ਸਾਡੇ ਗਰੀਬ ਲੋਕਾਂ ਦੇ ਲਈ, ਜਿਹੜੇ ਗਰੀਬ ਲੋਕ ਨੇ, ਪਿੰਡਾਂ ਦੇ ਵਿੱਚ ਰਹਿਣ ਵਾਲਾ ਕਿਸਾਨ ਆ, ਮਜ਼ਦੂਰ ਆ, ਔਰ ਸਾਡੇ ਜਿਹੜੇ ਘੁੱਲੀਆਂ ਝੋਪੜੀਆਂ 'ਚ ਰਹਿਣ ਵਾਲੇ ਲੋਕ ਨੇ, ਔਰ ਐਸਸੀ ਐਸਟੀ ਲੋਕ ਨੇ, ਜਨਰਲ ਲੋਕ ਨੇ, ਗਰੀਬ, ਉਹਨਾਂ ਵਾਸਤੇ ਲੜਾਈ ਲੜੂਗੀ। ਅਸੀਂ ਹਰ ਮੁੱਦੇ ਤੇ ਲੜਾਈ ਲੜਾਂਗੇ ਅਸੀਂ।
ਮਾਨ ਸਰਕਾਰ ਦਾਅਵਾ ਕਰ ਰਹੀ ਕਿ ਅਸੀਂ ਤੇਰਾਂ ਤੇਰਾਂ ਸੀਟਾਂ ਜਿੱਤ ਕੇ ਜਾਵਾਂਗੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮਾਨ ਸਰਕਾਰ ਤਾਂ ਬਹੁਤ ਦਾਅਵੇ ਕਰਦੀ ਆ। ਮਾਨ ਸਰਕਾਰ ਤਾਂ ਦੋ ਤਿੰਨ ਸਾਲ ਦੋ ਮਹੀਨਿਆਂ ਬਾਅਦ ਇਹਨਾਂ ਦੇ ਕਰਾਰੀ ਚਪੇੜ ਸਾਡੇ ਸੰਗਰੂਰ ਜ਼ਿਲ੍ਹੇ ਵਾਲਿਆਂ ਨੇ, ਸਿਮਰਨਜੀਤ ਮਾਨ ਨੇ ਇੰਨੀ ਕੁ ਧਰ ਕੇ ਮਾਰੀ ਆ ਜਦੋਂ ਜਿੱਤ ਕੇ ਗਏ ਨੇ ਵੀ ਬਾਨਵੇਂ ਸੀਟਡ ਇਕਾਨਵੇਂ ਬਾਨਵੇਂ ਸੀਟਡ ਸਰਕਾਰ ਹੋਵੇ ਵਿਧਾਨ ਸਭਾ ਦੀ, ਉਹਨਾਂ ਨੂੰ ਬਾਨਵੇਂ ਸੀਟਡ ਸਰਕਾਰ ਇੱਕ ਐਮਪੀ ਨਾਲ ਜਿਤਾ ਸਕਦੀ ਹੋਵੇ, ਇਦੋਂ ਵੱਡੀ ਲਾਹਨਤ ਕੀ ਹੋਊਗੀ ਮੈਨੂੰ ਦੱਸੋ ਤੁਸੀਂ? ਇਦੋਂ ਵੱਡੀ ਕੋਈ ਲਾਹਨਤ ਹੋਊਗੀ? ਇਹ ਤੇਰਾਂ ਸੀਟਾਂ ਦਾ ਆਗਾਜ਼ ਅੱਜ ਦੋ ਸਾਲਾਂ ਬਾਅਦ ਕਰ ਰਹੇ ਨੇ। ਅੱਜ ਮਾਵਾਂ ਨੂੰ ਇੱਕ ਹਜ਼ਾਰ ਰੁਪਇਆ ਸਾਡੀਆਂ ਭੈਣਾਂ ਨੂੰ ਵਾਅਦਾ ਕਰਕੇ ਆਏ ਸੀ ਅਸੀਂ ਪੈਨਸ਼ਨ ਦੇਵਾਂਗੇ, ਕੀ ਇਹਨਾਂ ਨੇ ਪੈਨਸ਼ਨ ਦੇਤੀ? ਕੀ ਪੈਨਸ਼ਨ ਦੇਤੀ ਇਹਨਾਂ ਨੇ ਇੱਕ ਹਜ਼ਾਰ ਰੁਪਇਆ? ਹੋਰ ਬਹੁਤ ਸਾਰੇ ਪ੍ਰੋਮਿਸਸ ਕੀਤੇ ਸੀ, ਐਨਓਸੀ ਖਤਮ ਕਰਤੀ ਇਹਨਾਂ ਨੇ। ਸਾਡੇ ਅੱਜ ਵੀ ਲੋਕ ਐਨਓਸੀ ਦੇ ਲਈ ਲਾਈਨਾਂ 'ਚ ਲੱਗੇ ਹੋਏ ਨੇ। ਕੀ ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਹੋਰ ਗਟਰ ਦੇ ਵਿੱਚੋਂ ਕੱਢਿਆ? ਸੱਤੀ ਸੌ ਕਰੋੜ ਦਾ ਕਰਜ਼ਾ ਹੋਰ ਲੈਣ ਨੂੰ ਫਿਰਦੇ ਨੇ ਇਹ। ਇਹਨਾਂ ਨੇ ਪਹਿਲਾਂ ਇੱਕ ਲੱਖ ਕਰੋੜ ਦਾ ਕਰਜ਼ਾ ਸਾਡੇ ਸਿਰ ਤੇ ਕਰਤਾ। ਕਹਿਣ ਦਾ ਮਤਲਬ ਕੀ ਆ, ਇਹ ਗਵਾਰਾ ਗਵਾਰੇ ਦੀ ਤਰ੍ਹਾਂ ਇੱਕ ਫੁੱਲੀ ਹੋਈ ਸਰਕਾਰ ਆ।
ਇਹ ਲੋਕ ਨੇ ਜਿਹੜੇ ਚੰਗੀ ਤਰ੍ਹਾਂ ਭਲੀ ਭਾਂਤ ਜਾਣਦੇ ਨੇ। ਇਹ ਗਵਾਰਾ ਫੁੱਟਣ ਵਾਲਾ ਗਈ ਆ, ਫੁੱਟਣ ਵਾਲਾ ਹੀ ਆ। ਲੋਕਾਂ ਨੇ ਪੂਰੇ ਕਮਰ ਕੱਸੇ ਕੱਸੇ ਹੋਏ ਨੇ। ਠੀਕ ਆ, ਬਦਲਾਅ ਨੇ ਦੋ ਪਾਰਟੀਆਂ ਨੂੰ ਡਿਫੀਟ ਕੀਤਾ, ਕਾਂਗਰਸ ਪਾਰਟੀ ਨੂੰ ਡਿਫੀਟ ਕੀਤਾ ਤੇ ਸਾਡੀ ਸ਼੍ਰੋਮਣੀ ਅਕਾਲੀ ਦਲ ਇੱਥੋਂ ਉਹਨਾਂ ਨੂੰ ਡਿਫੀਟ ਕੀਤਾ, ਜਿਹੜੀ ਪੰਜਾਬ ਦੀ ਖੇਤਰੀ ਪਾਰਟੀ ਆ। ਕਿਉਂ ਕੀਤਾ? ਕਿਉਂਕਿ ਜੇ ਇਹਨਾਂ ਨੇ ਨਹੀਂ ਉਹਨੂੰ ਚੰਗਾ ਲੱਗਿਆ ਤਾਂ ਕਰਤਾ। ਪਰ ਅੱਜ ਲੋਕਾਂ ਨੇ ਬਦਲਾਅ ਦਾ ਚਿਹਰਾ ਦੇਖ ਲਿਆ, ਬੱਚਾ ਬਦਲਾ ਬਦਲਾਅ ਦਾ ਨਕਾਬ ਆ ਜਿਹੜਾ ਉਹ ਨੰਗਾ ਹੋ ਚੁੱਕਿਆ। ਭਗਤ ਸਿੰਘ ਨੂੰ ਮੋਹਰੀ ਬਣਾ ਕੇ ਆਉਣ ਵਾਲੀ ਸਰਕਾਰ ਤੁਹਾਡੇ ਵੀ ਸਾਹਮਣੇ ਆ, ਉਹ ਸਾਡੇ ਵੀ ਸਾਹਮਣੇ ਆ ਔਰ ਲੋਕਾਂ ਦੇ ਸਾਹਮਣੇ ਵੀ ਆ।
ਇੱਕ ਸਰ ਹੋਰ ਜੀ, ਕੇਂਦਰ ਸਰਕਾਰ ਵੱਲੋਂ ਜਿਹੜੀ ਕਣਕ ਦਿੱਤੀ ਜਾ ਰਹੀ ਹੈ, ਉਸੇ ਕਣਕ ਦੇ ਵਿੱਚੋਂ ਦਸ ਕਿਲੋ ਕਣਕ ਘਟਾ ਕੇ ਇਹਨਾਂ ਨੇ ਆਪਣੀ ਮੋਹਰ ਲਾ ਕੇ, ਆਪਣਾ ਥੈਲਾ ਬਣਾ ਕੇ ਲੋਕਾਂ 'ਚ ਕਣਕ ਵੰਡੀ ਹੈ।
ਹਾਂਜੀ,
ਕੀ ਕਹਿਣਾ ਚਾਹੋਗੇ?
ਦੇਖੋ ਸਰ, ਫੂਡ ਸਿਕਿਉਰਿਟੀ ਐਕਟ ਬਣਿਆ ਹੋਇਆ, ਨਾ ਤਾਂ ਇੱਥੇ ਕਣਕ ਸਾਡਾ ਕੋਈ ਹੋਰ ਦਿੰਦਾ ਗਾ, ਨਾ ਇੱਥੇ ਕੋਈ ਕੇਂਦਰ ਦਿੰਦਾ, ਨਾ ਸੈਂਟਰ ਦਿੰਦਾ। ਇੱਕ ਸੈਂਟਰ ਦਾ ਇੱਕ ਲਾਅ ਬਣਿਆ ਹੋਇਆ, ਉਹਦੇ ਥਰੂ ਕਣਕ ਨੇ ਆਉਣਾ ਹੀ ਆਉਣਾ। ਪੰਜਾਬ ਸਰਕਾਰ ਇਹਦੇ ਤੇ ਬੜਾ ਆਪਦੇ ਉਸਾਲ ਕਰਕੇ ਗਈ ਆ। ਇਹਦੇ ਉੱਤੇ ਜਿਹੜੀ ਆਪਣੇ ਅਕਾਲੀ ਦਲ ਦੀ ਸਰਕਾਰ, ਉਹਨੇ ਕਿਹਾ ਵੀ ਆਟਾ ਦਾਲ ਸਕੀਮ ਅਸੀਂ ਦਿੱਤੀ ਆ। ਇਧਰੋਂ ਆ ਕੇ ਹੁਣ ਆਮ ਆਦਮੀ ਪਾਰਟੀ ਨਾਲ ਲੱਗੇ ਹੋਏ ਨੇ। ਇਹ ਤਾਂ ਜਿਹੜਾ ਸੈਂਟਰ ਦਾ ਮਹਿਕਮਾ, ਇਹ ਤਾਂ ਲੋਕਾਂ ਨੂੰ ਜਿਹੜਾ ਐਸੈਂਸ਼ੀਅਲ ਕਮੋਡਿਟੀ ਦੇ ਥਰੂ ਜਿਹੜਾ ਐਕਟ ਬਣਿਆ ਹੋਇਆ, ਜਿਹੜੇ ਬੰਦੇ ਗਰੀਬ ਨੇ, ਬਿਲੋ ਪੋਵਰਟੀ ਕਲਾਸ ਨੇ, ਬੀਪੀਐਲ ਦੇ ਵਿੱਚ ਆਉਂਦੇ ਨੇ, ਜਿਹੜੇ ਇਕਨੋਮਿਕ ਦਾਇਰੇ ਦੇ ਵਿੱਚ ਆਉਂਦੇ ਨੇ, ਜਿਹੜੇ ਗਰੀਬੀ ਰੇਖਾ ਤੋਂ ਜਮਾ ਥੱਲੇ ਆਉਂਦੇ ਨੇ, ਉਹਨਾਂ ਨੂੰ ਮਿਲਣੀ ਮਿਲਣੀ ਹੈ ਕਣਕ। ਇਹ ਤਾਂ ਲੋਕ ਨੇ ਜਿਹੜੇ ਜਿਹੜਾ ਸਾਡਾ ਸੈਂਟਰ ਦੇ ਜਿਹੜੇ ਮਹਿਕਮੇ ਦੁਆਰਾ ਜਾਂ ਕੇਂਦਰ ਦੇ ਕਾਨੂੰਨ ਬਣੇ ਹੋਏ ਨੇ, ਉਹਨਾਂ ਤੋਂ ਜਿਹੜੀ ਕਣਕ ਮਿਲਦੀ ਉਹਨਾਂ ਤੇ ਝੋਲੇ ਉੱਤੇ ਆਪਣੀ ਫੋਟੋ ਲਾ ਕੇ ਦਸ ਦਸ ਕਿਲੋ ਦੇ ਰਹੇ ਨੇ। ਇਹ ਤਾਂ ਆਟੇ ਵਾਲੀ ਸਕੀਮ ਤੋਂ ਹੀ ਮੁੱਕਰ ਗਏ, ਜਿਹੜਾ ਕਹਿੰਦੇ ਸੀ ਵੀ ਆਹ ਆਟਾ ਅਸੀਂ ਘਰਾਂ ਦੇ ਵਿੱਚ ਪਿਹਾ ਕੇ ਦੇਵਾਂਗੇ। ਆਟਾ ਕਿੱਥੇ ਦਿੱਤਾ? ਇਹਨੇ ਦਸ ਕਿਲੋ ਕਣਕ ਦਿੱਤੀ, ਉਹ ਵੀ ਫੋਟੋ ਲਾ ਕੇ, ਉਹ ਵੀ ਕੇਂਦਰ ਦੀ ਕਣਕ ਹੈਗੀ। ਸਰੇਆਮ ਇਹ ਸਾਨੂੰ ਝੂਠ ਬੋਲ ਰਹੇ ਨੇ, ਸਰੇਆਮ ਲੋਕਾਂ ਨੂੰ ਇਹ ਲਾਰੇ ਲਾ ਰਹੇ ਨੇ।
ਨਹੀਂ, ਤੁਹਾਨੂੰ ਕੀ ਲੱਗਦਾ ਜੋ ਸੈਂਟਰ ਸਰਕਾਰ ਕਣਕ ਦੇ ਰਹੀ ਹੈ, ਇਹਨਾਂ ਨੂੰ ਦਾਲ ਦੇ ਬੈਗ ਤੇ ਫੋਟੋਆਂ ਲਾ ਕੇ ਦੇਣ ਦੀ ਕੀ ਲੋੜ, ਖਰਚ ਕਰਨ ਦੀ ਕੀ ਲੋੜ ਪਈ?
ਬਿਲਕੁਲ ਸਰ, ਇਹਨਾਂ ਦਾ ਜਿਹੜਾ ਬਹੁਤ ਵੱਡੇ ਪੱਧਰ ਤੇ ਮੈਂ ਤੁਹਾਨੂੰ ਕਿਹਾ ਸੀ ਕਿ ਇਹ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਬੜੇ ਸੋਸ਼ਲ ਮੀਡੀਆ ਤੇ ਇਹਨਾਂ ਦਾ ਕੈਪਚਰਿੰਗ ਆ, ਚੁਸਤ ਚਲਾਕ ਨੇ। ਕਹਿਣ ਦਾ ਮਤਲਬ ਕੀ ਹੈ, ਚਾਹੁੰਦੇ ਨੇ ਵੀ ਅਸੀਂ ਬੜੇ ਤਰੀਕੇ ਦੇ ਨਾਲ ਦੁਬਾਰੇ ਤੇਰਾਂ ਸੀਟਾਂ ਜਿੱਤ ਲਈਏ। ਮੈਨੂੰ ਦੱਸੋ, ਕੇਂਦਰ ਸਰਕਾਰ ਦਾ C H C community health centre ਨੂੰ ਆਇਆ ਹੋਇਆ ਬਜਟ, ਇਹਨਾਂ ਨੇ ਐਦੇ ਜਿਹੜੇ ਕਮਿਊਨਿਟੀ ਹੈਲਥ ਸੈਂਟਰਾਂ ਦਾ ਆਇਆ ਹੋਇਆ ਬਜਟ, ਇਹਨਾਂ ਨੇ ਆ ਸੁਵਿਧਾ ਕੇਂਦਰਾਂ ਤੇ ਇਹਨਾਂ ਨੇ ਲਿਆ ਕੇ ਕੂਚੀ ਮਾਰ ਕੇ ਵਰਤ ਲਿਆ, ਕਰੋੜਾਂ ਰੁਪਈਆ ਦਾ ਖਰਚ। ਫਿਰ ਕੇਂਦਰ ਸਰਕਾਰ ਨੇ ਇਹਨਾਂ ਨੂੰ ਤਲਬ ਕੀਤਾ ਵੀ ਭਾਈ ਜਿਹੜਾ ਸਾਡਾ ਜਿਹੜਾ ਪੈਸਾ ਭੇਜਿਆ ਹੋਇਆ ਸੀ ਕਿੱਥੇ ਲਾਇਆ ਤੁਸੀਂ? ਇੱਥੋਂ ਦੇ ਡਾਕਟਰਾਂ ਨੇ ਰਿਪੋਰਟਾਂ ਭੇਜੀਆਂ ਵੀ ਕਮਿਊਨਿਟੀ ਹੈਲਥ ਸੈਂਟਰਾਂ ਦਾ ਫੰਡ ਤੁਸੀਂ ਇੱਥੇ ਕੂਚੀ ਮਾਰ ਕੇ ਜਿਹੜੇ ਸੁਵਿਧਾ ਕੇਂਦਰ ਖੋਲੇ ਹੋਏ ਸੀ ਲੋਕਾਂ ਦੀ ਸੁਵਿਧਾ ਵਾਸਤੇ, ਜਿੱਥੇ ਆਧਾਰ ਕਾਰਡ ਬਣ ਸਕਦਾ, ਸਾਡੇ ਬੀਪੀਐਲ ਦੀਆਂ ਕਾਪੀਆਂ ਬਣ ਸਕਦੀਆਂ ਨੇ, ਸਾਡੀਆਂ ਮੈਰਿਜਾਂ ਰਜਿਸਟਰ ਹੋ ਸਕਦੀਆਂ ਨੇ, ਉਹਨਾਂ ਦੇ ਲਈ ਜਿਹੜੇ ਬਣੇ ਹੋਏ ਕੇਂਦਰ ਸੀ ਉਹਨਾਂ ਦੇ ਮਾਰ ਕੇ ਇਹਨਾਂ ਨੇ ਬੁਰਸ ਲੋਕਾਂ ਨੂੰ ਉੱਥੇ ਲਾ ਕੇ ਛੋਟੀਆਂ ਛੋਟੀਆਂ ਮਸ਼ੀਨਾਂ ਉੱਥੇ ਕਹਿੰਦੇ ਨੇ ਅਸੀਂ ਬਦਲਾਅ ਲੈ ਕੇ ਆ ਗਏ। ਥੋੜਾ ਹੀ ਬਦਲਾਅ ਗਾ ਵੀ ਤੁਸੀਂ ਇੱਕ ਪਾਸੇ ਲੱਖਾਂ ਆਪਣੇ ਕਰੋੜਾਂ ਦੀਆਂ ਬਣੀਆਂ ਹੋਈਆਂ ਬਿਲਡਿੰਗਾਂ ਨੇਗੀਆਂ। ਸੀਐਸਸੀ ਕਮਿਊਨਿਟੀ ਹੈਲਥ ਸੈਂਟਰ ਤੇ ਸੱਤ ਕਰੋੜ ਰੁਪਏ ਖਰਚ ਆਇਆ ਬਾਈ ਜੀ, ਸਾਡੇ ਮਹਿਲ ਕਲਾਂ ਦੇ ਵਿੱਚ ਆ, ਸਾਡੇ ਸ਼ੇਰਪੁਰ ਦੇ ਵਿੱਚ ਚਲੇ ਜਾਓ ਤੁਸੀਂ, ਸੱਤ ਕਰੋੜ ਰੁਪਇਆ, ਸੱਤ ਕਰੋੜ ਦੀਆਂ ਬਿਲਡਿੰਗਾਂ ਨੂੰ ਠੋਕਰ ਮਾਰ ਕੇ ਨਾ ਲੋਕਾਂ ਨੇ ਕਿੱਥੇ ਲੈ ਖੜਾ ਕਰਤਾ? ਉਹ ਨਿੱਕੇ ਜਿਹੇ ਖੁੱਡੇ ਦੇ ਵਿੱਚ, ਉਹ ਸੁਵਿਧਾ ਕੇਂਦਰਾਂ ਦੇ ਵਿੱਚ। ਇਹ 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 ਬਦਲਾਅ ਦੀ ਸਰਕਾਰ ਆ। ਇਹ ਕੇਂਦਰ ਦੇ ਫੰਡਾਂ ਨੂੰ ਗਲਤ ਤਰੀਕੇ ਦੇ ਨਾਲ ਵਰਤ ਰਹੀ ਆ ਔਰ ਚਪੇੜਾਂ ਵੀ ਉੱਥੋਂ ਖਾ ਰਹੀ ਹੈ ਕੇਂਦਰ ਤੋਂ, ਹਾਈ ਕੋਰਟ ਤੋਂ ਵੀ ਚਪੇੜਾਂ ਖਾ ਰਹੀ ਹੈ। ਇਹ ਕਿਸੇ ਪਾਸਿਓਂ ਲਾਅ ਐਂਡ ਆਰਡਰ ਦੇ ਨਾਲ ਨਹੀਂ ਚੱਲ ਰਹੀ, ਨਾ ਤਾਂ ਲਾਅ ਐਂਡ ਆਰਡਰ ਨਾਲ ਇਹ ਆਪ ਚੱਲ ਰਹੀ ਆ, ਨਾ ਲਾਅ ਐਂਡ ਆਰਡਰ ਨਾਲ ਸਾਡਾ ਪੰਜਾਬ ਚੱਲ ਰਿਹਾ। ਇੱਥੇ ਕਿਤੇ ਨਾ ਕਿਤੇ ਜਾ ਕੇ ਸਾਡੇ ਪੰਜਾਬ ਦੇ ਘਰਾਂ 'ਚ ਵੜ ਕੇ ਕਾਂਗਰਸੀ ਲੀਡਰ ਮਾਰੇ ਜਾ ਰਹੇ ਨੇ, ਬਲਾਕ ਪ੍ਰਧਾਨ, ਕਿਤੇ ਸਾਡੇ ਬਾਲਾ ਜੀ ਤੇ ਬਰਨਾਲੇ ਵਾਲੇ ਤੇ ਗੋਲੀਆਂ ਮਾਰੀਆਂ ਜਾ ਜਾ ਰਹੀਆਂ ਨੇ, ਕਿਤੇ ਇੱਥੇ ਅੰਬੀਆਂ ਵਰਗੇ ਕਤਲ ਕੀਤੇ ਨੇ, ਗਰਾਊਂਡਾਂ ਦੇ ਵਿੱਚ ਸਰੇਆਮ ਤੋਹੀਨ ਕੀਤੀ ਜਾ ਰਹੀ ਹੈ ਸਾਡੇ ਲਾਅ ਐਂਡ ਆਰਡਰ ਦੀ।
ਅੱਛਾ, ਬਲਬੀਰ ਸਿੰਘ ਜੀ ਜਿਹੜੇ ਸਿਹਤ ਸਿਹਤ ਮੰਤਰੀ ਨੇ, ਉਹਨਾਂ ਨੇ ਕਹਿਣਾ ਕਿ ਜਿਹੜਾ ਕਾਂਗਰਸ ਹੈ ਉਹ ਦੋ ਸਾਲ ਦੇ ਦੋ ਦਿਨਾਂ ਦੇ ਬੱਚੇ ਦੇ ਉੱਤੇ ਸਿਆਸਤ ਕਰ ਰਹੀ ਹੈ, ਹਾਲਾਂਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਜਿਸ ਤਰ੍ਹਾਂ ਦੀ ਪੇਸ਼ ਕੀਤੀ ਜਾ ਰਹੀ ਹੈ ਕਾਂਗਰਸ ਵੱਲੋਂ।
ਦੇਖੋ ਜੀ, ਸਿਹਤ ਮੰਤਰੀ ਤਾਂ ਕਹਿ ਰਿਹਾ ਗਾ, ਪਰ ਮੈਂ ਕਹੂੰਗਾ ਅੱਗੇ ਮੈਂ ਕੱਲ ਵੀ ਲਾਈਵ ਹੋ ਕੇ ਕੱਲ ਇਹ ਗੱਲ ਕਹੀ ਕਿ ਭਗਵੰਤ ਮਾਨ ਜੀ, ਬੇਨਤੀ ਆ ਮੇਰੀ ਤੁਹਾਨੂੰ ਇੱਕ ਹੱਥ ਬੰਨ੍ਹ ਕੇ, ਦੋਨੇ ਹੱਥ ਬੰਨ੍ਹ ਕੇ ਮੈਂ ਗੱਲ ਕਹੀ ਕਿ ਤੁਸੀਂ ਥੋੜਾ ਜਿਹਾ ਆਪਣੀ ਇਕਾਨਵੇਂ ਮੈਂਬਰੀ ਲੌਬੀ ਵੱਲ ਝਾਤ ਮਾਰ ਲਓ।
ਜੀ,
ਜਿਹੜੇ ਇਕਾਨਵੇਂ ਮੈਂਬਰ ਨੇ ਤੁਹਾਡੇ, ਕੀ ਉਹ ਤੁਹਾਡੇ ਕਹਿਣੇ 'ਚ ਨੇ? ਤੁਸੀਂ ਇਕੱਲੇ ਹੀ ਵਿਧਾਨ ਸਭਾ ਦੇ ਵਿੱਚ ਬੋਲੀ ਜਾਂਦੇ ਹੋ, ਉਹ ਤੁਹਾਡੇ ਕਹਿਣੇ 'ਚ ਨੇ? ਉਹਨਾਂ ਦਾ ਦੋ ਸਾਲ ਦਾ ਕੀ ਸਟੈਂਡਰਡ ਰਿਹਾ? ਦੋ ਸਾਲ ਪਹਿਲਾਂ ਉਹ ਕਿੱਥੇ ਸੀ? ਅੱਜ ਉਹਨਾਂ ਕੋਲੇ ਨੋਵਾ ਕ੍ਰਿਸਟਾ ਸਰਕਾਰੀ ਗੱਡੀ ਤੋਂ ਬਿਨਾਂ ਫੋਰਚੂਨਰ ਗੱਡੀਆਂ ਕਿੱਥੋਂ ਆ ਗਈਆਂ? ਉਹਨਾਂ ਕੋਲੇ ਏਡੇ ਬਜਟ ਦੀਆਂ ਕੋਠੀਆਂ ਕਿੱਥੋਂ ਆ ਗਈਆਂ? ਮੈਂ ਤਾਂ ਇਹ ਗੱਲ ਕਹੀ ਸੀ ਆ, ਫਿਰ ਬਲਵੀਰ ਸਿੰਘ ਦਾ ਬਿਆਨ ਕਿੱਥੋਂ ਆ ਗਿਆ ਬਈ? ਜਦੋਂ ਭਗਵੰਤ ਮਾਨ ਸਰਕਾਰ ਸਰੇਆਮ ਤਾਂ ਸਿੱਧੂ ਮੂਸੇਵਾਲੇ ਦੇ ਘਰ ਕਪਤਾਨ ਨੂੰ ਭੇਜ ਰਹੀ ਆ, ਜਿਹੜਾ ਕਪਤਾਨ ਹੈਗਾ ਕੈਪਟਨ ਆ ਇੱਥੋਂ ਦਾ ਬਠਿੰਡੇ ਦਾ, ਉੱਥੋਂ ਦੇ ਜਿਹੜੇ ਉਹਨਾਂ ਦੇ ਸਰਕਾਰੀ ਡਾਕਟਰ ਨੇ ਉਹਨਾਂ ਨੂੰ ਭੇਜ ਰਹੀ ਆ। ਇਹ ਤਾਂ ਸਰੇਆਮ ਦਿਖ ਰਿਹਾ ਵੀ ਪੰਜਾਬ ਸਰਕਾਰ ਕਰ ਰਹੀ ਆ, ਕਿਉਂਕਿ ਪੰਜਾਬ ਸਰਕਾਰ ਕੋਲੇ ਬਹੁਤ ਵੱਡੇ ਫੰਡੇ ਹੁੰਦੇ ਨੇ। ਸਾਡਾ ਚਰਨਜੀਤ ਸਿੰਘ ਚੰਨੀ ਸੀ, ਅਸੀਂ ਉਹਨੂੰ ਸਲੂਟ ਕਰਦੇ ਹਾਂ ਚੰਨੀ ਸਾਹਿਬ ਨੂੰ। ਉਹਨਾਂ ਨੇ ਨਰਿੰਦਰ ਮੋਦੀ ਦੀ ਰੈਲੀ ਹੋਈ ਇੱਥੇ, ਉਹ ਕਹਿੰਦੇ ਜੀ ਇੱਥੇ ਲਾਅ ਐਂਡ ਆਰਡਰ ਨਹੀਂ ਸੀ, ਕਹਿੰਦਾ ਸਾਡਾ ਠੇਕਾ ਨਹੀਂ ਲਿਆ, ਅਸੀਂ ਫੋਰਸ ਭੇਜਤੀ, ਅਸੀਂ ਤੁਹਾਡੇ ਟੈਂਟ ਲਵਾਤੇ, ਅਸੀਂ ਸਾਰਾ ਕੁਝ ਕਰਤਾ, ਸਾਡਾ ਠੇਕਾ ਲਿਆ ਮੋਦੀ ਸਾਹਿਬ? ਉਹਨੇ ਸਰੇਆਮ ਕਿਹਾ। ਚੰਨੀ ਸਾਹਿਬ ਵਰਗਾ ਇਹ ਸਟੈਂਡ ਨਹੀਂ ਲੈ ਸਕਦੇ। ਸਾਡੀ ਪੰਜਾਬ ਗਵਰਨਮੈਂਟ ਦੇ ਸਾਰੇ ਲੀਡਰ ਇਸ ਤਰ੍ਹਾਂ ਸਟੈਂਡ ਨਹੀਂ ਲੈ ਸਕਦੇ। ਇਹਨਾਂ ਦੇ ਇਕੱਲੇ ਇਕੱਲੇ ਲੀਡਰ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਲਾ ਇਕੱਲੇ ਹੁੰਦੇ ਤੁਹਾਨੂੰ ਦਿਖਾਵਾਂਗੇ, ਝਾੜੂ ਦਾ ਤੀਲਾ ਤੀਲਾ ਹੁੰਦਾ ਅਸੀਂ ਤੁਹਾਨੂੰ ਦਿਖਾਵਾਂਗੇ।
ਤੁਸੀਂ ਗੱਲ ਕੀਤੀ ਹੈ ਕਿ ਐਮਐਲਏ ਦੇ ਜਿਹੜੇ ਰ- ਜਾਇਦਾਦਾਂ ਵਧੀਆ ਨੇ, ਉਹ ਹਰ ਹਲਕੇ ਦੇ ਵਿੱਚ ਨੇ, ਮਹਿਲ ਕਲਾਂ ਦੇ ਵਿੱਚ ਵੀ ਬਹੁਤ ਵੱਡਾ ਦੋਸ਼ ਲੱਗ ਰਹੇ ਨੇ ਵਿਧਾਇਕ ਦੇ ਉੱਤੇ।
ਹਾਂਜੀ, ਦੇਖੋ ਜੀ, ਮਹਿਲ ਕਲਾਂ ਕੱਲਾ ਨਹੀਂ ਹੈਗਾ ਜੀ। ਦੇਖੋ, ਅਸੀਂ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਮੰਨਦੇ ਹਾਂ ਅਸੀਂ ਆਮ ਆਦਮੀ ਪਾਰਟੀ ਸਰਕਾਰ ਆਈ, ਆਮ ਲੋਕਾਂ ਦੇ ਵਿੱਚੋਂ ਨਿਕਲ ਕੇ ਨੌਜਵਾਨ ਮੁੰਡੇ ਆਏ ਨੇ, ਪਰ ਬਹੁਤ ਸਾਰੀ ਜਗ੍ਹਾ ਤੇ ਅਸੀਂ ਦੇਖਿਆ ਕਿ ਬੜੇ ਵੱਡੇ ਪੱਧਰ ਤੇ ਲੁੱਟ ਮਚਾਈ ਹੋਈ ਹੈ, ਬੜਾ ਤਰੀਕੇ ਦੇ ਨਾਲ ਪੂਰੇ ਬਿਊਰੋਕਰੇਟ ਸਿਸਟਮ ਦੇ ਨਾਲ ਰਲ ਕੇ ਇਹਨਾਂ ਨੇ ਪੂਰੀਆਂ ਧੱਜੀਆਂ ਉਡਾਈਆਂ ਹੋਈਆਂ ਨੇ। ਜੇ ਕੋਈ ਕਰਪਸ਼ਨ ਬੰਦ ਹੋ ਗਈ, ਐਨਓਸੀ ਦੇ ਨਾਂ ਤੇ ਸਰੇਆਮ ਰਜਿਸਟਰੀਆਂ ਹੋ ਰਹੀਆਂ ਨੇ ਜਿਹੜੇ ਧੱਕੇ ਨਾਲ, ਉਹ ਜਿਹੜੀ ਐਨਓਸੀ ਦੇ ਨਾਂ ਤੇ ਲੁੱਟ ਹੋ ਰਹੀ ਆ, ਹੋਰ ਵੀ ਤਰੀਕਿਆਂ ਨਾਲ ਲੁੱਟ ਹੋ ਰਹੀ ਆ। ਸਾਰਾ ਪੈਸਾ ਇਕੱਠਾ ਹੋ ਕੇ ਇਹਨਾਂ ਵਿਧਾਇਕਾਂ ਦੇ ਚੁੰਗਲ ਦੇ ਵਿੱਚ ਜਾ ਰਿਹਾ ਹੈਗਾ। ਇਹਦੀ ਬਹੁਤ ਵੱਡੀ ਜਾਂਚ, ਮੈਂ ਕਹਿ ਰਿਹਾ ਕੱਲ ਵੀ, ਅੱਜ ਵੀ ਕਹਿ ਰਿਹਾ, ਭਗਵੰਤ ਮਾਨ ਸਾਹਿਬ ਇਹਨਾਂ ਦੀ ਪਹਿਲਾਂ ਪਹਿਲਾਂ ਜਾਂਚ ਕਰਾ ਲਓ। ਤੇਰਾਂ ਵਿਧਾਨ ਸਭਾ ਸੀਟਾਂ ਨੇ, ਕੋਈ ਗੱਲ ਨਹੀਂ, ਆਉਣ ਵਾਲਾ ਸਮਾਂ ਕਾਂਗਰਸ ਪਾਰਟੀ ਦੀ ਆਉਣਾ। ਅਸੀਂ ਫਿਰ ਸਾਡੇ ਵੀ ਕਿਹੜਾ ਕਹਿੰਦੇ ਹੁੰਦੇ ਨੇ ਵੀ ਸਾਡੇ ਚੂੜੀਆਂ ਪਈਆਂ ਨੇ, ਅਸੀਂ ਵੀ ਜਿਵੇਂ ਤੁਸੀਂ ਫਾਈਲਾਂ ਪੁੱਟ ਅਪ ਕਰਦੇ ਹੋ, ਅਸੀਂ ਫੁੱਲ ਫਾਈਲਾਂ ਪੁੱਟ ਅਪ ਕਰਾਂਗੇ।
ਖੇੜੀ ਸਾਹਿਬ, ਪਿਛਲੇ ਦਿਨ ਇੱਥੇ ਵਿਜੀਲੈਂਸ ਦੀ ਰੇਡ ਪਈ ਸੀ ਤਹਿਸੀਲ ਦੇ ਵਿੱਚ, ਇੱਕ ਜਿਹੜਾ ਅ, ਨੌਜਵਾਨ ਫੜ ਲਿਆ ਗਿਆ ਰਿਸ਼ਵਤ ਪੈਂਤੀ ਹਜ਼ਾਰ ਦੇ ਨਾਲ, ਪਰ ਉਹਦੇ 'ਚ ਪਟਵਾਰੀ ਸੀ ਜਿਹੜਾ ਮੁੱਖ ਦੋਸ਼ੀ ਸੀ ਜਾਂ ਤਹਿਸੀਲਦਾਰ ਸੀ, ਉਹਨੂੰ ਵਿਜੀਲੈਂਸ ਨੇ ਛੱਡਤਾ। ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਦੇਖੋ ਜੀ, ਉਹ ਜਿਹੜੀ ਮੈਂ ਉਹਦੇ ਬਾਰੇ ਜ਼ਿਆਦਾ ਨਹੀਂ ਕਹੂੰਗਾ ਕਿਉਂਕਿ ਉਹਦੇ ਬਾਰੇ ਮੈਨੂੰ ਪੂਰੀ ਪੂਰਾ ਪੋਲੀਟੀਕਲੀ ਤੌਰ ਤੇ ਪਤਾ ਨਹੀਂ ਹੈਗਾ। ਦੇਖੋ, ਸਰਕਾਰ ਜੋ ਵੀ ਕਰ ਰਹੀ ਹੈ ਚੰਗਾ ਕਰ ਰਹੀ ਆ, ਪਰ ਮੈਂ ਕਹੂੰਗਾ ਕਿ ਇਹ ਜਿਹੜਾ ਸਿਸਟਮ ਆ, ਜਿਹੜਾ ਮਤਲਬ ਕਿ ਦੇਖਿਆ ਜਾਵੇ ਵੀ ਜਿਹੜਾ ਉਹਨੂੰ ਕੈਪਚਰ ਕੀਤਾ, ਦੇਖੋ ਜਿਹੜਾ ਬੰਦਾ ਰਿਸ਼ਵਤ ਲੈਂਦਾ, ਜੇ ਉਹਨੂੰ ਉਹਦੇ ਟਰੈਪ ਲੱਗਿਆ ਹੋਇਆ ਵਿਜੀਲੈਂਸ ਦਾ, ਉਹਨੂੰ ਫੜ ਲੈਂਦੀ ਆ, ਤਾਂ ਅਸੀਂ ਲਾਅ ਐਂਡ ਆਰਡਰ ਨੂੰ ਆਪਣੇ ਹੱਥ ਥੋੜੀ ਲਵਾਂਗੇ ਜਾਂ ਮੈਂ ਉਹਨਾਂ ਦੇ ਅਗੇਂਸਟ ਥੋੜੀ ਜਾਊਂਗਾ। ਜਿਹੜਾ ਬੰਦਾ ਫੜਿਆ ਉਹ ਕਾਨੂੰਨ ਆ, ਕੋਰਟ 'ਚ ਬਣੀਆਂ ਹੋਈਆਂ ਨੇ, ਕੋਰਟ ਦੇ ਵਿੱਚ ਉਹ ਆਪਣੇ ਆਪ ਨੂੰ ਪੇਸ਼ ਕਰਨਗੇ, ਆਪਣੇ ਐਵੀਡੈਂਸ ਦੇਣਗੇ ਜੀ, ਉੱਥੇ ਪਤਾ ਲੱਗੂਗਾ ਵੀ ਕਿਹੜਾ ਬੰਦਾ ਸਹੀ ਪਾਇਆ ਜਾਂਦਾ ਜਾਂ ਪਟਵਾਰੀ ਸਹੀ ਪਾਇਆ ਜਾਂਦਾ। ਨਾ ਤਾਂ ਪਟਵਾਰੀ ਦਾ ਹੀ ਵਿੱਚ ਹੀ ਆ, ਨਾ ਉਹ ਮੁੰਡੇ ਦਾ ਹੀ ਵਿੱਚ ਹੀ ਆ ਜਿਹੜਾ ਤੁਸੀਂ ਕਹਿ ਰਹੇ ਹੋ। ਤੇ ਕਹਿੰਦਾ ਮਤਲਬ ਉਹ ਕਲੀਅਰ ਪਾਇਆ ਜਾਊਗਾ, ਉੱਥੇ ਕੋਰਟ ਦੇ ਵਿੱਚ ਹੀ ਐਵੀਡੈਂਸ ਹੋਣਗੇ, ਉੱਥੇ ਪਾਇਆ ਜਾਊ ਕਿਹੜਾ ਬੰਦਾ ਦੋਸ਼ੀ ਸੀ, ਜੇ ਦੋਸ਼ੀ ਸੀ ਉਹਨੂੰ ਸਜ਼ਾ ਹੋ ਜਾਣਗੀ।
ਲੋਕਾਂ ਨੂੰ ਕੀ ਅਪੀਲ ਹੈ? ਆਖਰੀ ਜਿਹੜਾ ਸਵਾਲ ਹੈ ਕਿ ਲੋਕਾਂ ਨੂੰ ਕੀ ਅਪੀਲ ਹੈ, ਕਿਉਂਕਿ ਤੇਰਾਂ ਦੇ ਤੇਰਾਂ ਸੀਟਾਂ ਤੇ ਗੱਲ ਚੱਲ ਰਹੀ ਹੈ ਜਿੱਤਣ ਦੀ ਸਾਰੀਆਂ ਹੀ ਧਿਰਾਂ।
ਸਾਡੀ ਲੋਕਾਂ ਨੂੰ ਫਸਟ ਐਂਡ ਲਾਸਟ ਅਪੀਲ ਇਹੀ ਆ, ਮੈਂ ਕਹੂੰਗਾ ਕਿ ਪੰਜਾਬ ਦੇ ਲੋਕੋ, ਸਾਡੀ ਇੱਕ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਹੈ, ਥੋੜਾ ਜਿਹਾ ਲਿਟਰੇਸੀ, ਪੜ੍ਹੇ ਲਿਖੇ ਤਮਾਮ ਵੱਲ ਆਓ, ਥੋੜਾ ਜਿਹਾ ਦਾਇਰੇ ਵੱਲ ਆਓ। ਫਰੀਬੀਜ਼ ਦੇ ਵੱਲ ਕੁਛ ਨਹੀਂ ਰੱਖਿਆ। ਫ੍ਰੀ ਦਾ ਸਾਨੂੰ ਜੋ ਕੁਛ ਮਿਲ ਰਿਹਾ ਬਹੁਤ ਵਧੀਆ ਮਿਲ ਰਿਹਾ, ਇਹ ਸਾਰੀਆਂ ਸਰਕਾਰਾਂ ਦੇ ਰਹੀਆਂ ਨੇ ਜਿੰਨਾ ਕੁ ਮਿਲ ਰਿਹਾ। ਪਰ ਮੈਂ ਗੱਲ ਜ਼ਰੂਰ ਕਹਿਣਾ ਚਾਹੁੰਦਾ, ਆਪਣੀ ਫੈਮਿਲੀ ਦੇ ਵਿੱਚ ਬੱਚਿਆਂ ਨੂੰ ਜੇਕਰ ਤੁਸੀਂ ਚੰਗਾ ਐਜੂਕੇਸ਼ਨਲੀ ਵਧੀਆ ਬਣਾਉਣਾ ਚਾਹੁੰਦੇ ਹੋ, ਪੰਜਾਬ ਨੂੰ ਇੱਕ ਵਧੀਆ ਸਟਰਕਚਰ ਤੇ ਹੱਬ ਤੇ ਖੜਾ ਕਰਨਾ ਚਾਹੁੰਦੇ ਹੋ, ਤਾਂ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਝਾੜੂ ਵਾਲੀ ਸਰਕਾਰ, ਇਹ ਸਰਕਾਰ ਨੇ ਇੱਕ ਸਾਲ ਦੇ ਵਿੱਚ, ਡੇਢ ਸਾਲ ਦੋ ਸਾਲ ਦੇ ਵਿੱਚ ਇੱਕ ਲੱਖ ਕਰੋੜ ਦਾ ਕਰਜ਼ਾ ਲੈ ਲਿਆ, ਜਿਹੜਾ ਢਾਈ ਲੱਖ ਕਰੋੜ ਦਾ ਕਰਜ਼ਾ ਸੱਤਰ ਸਾਲਾਂ ਦੇ ਵਿੱਚ ਦੋ ਪਾਰਟੀਆਂ ਨੇ ਲਿਆ। ਮੈਂ ਕਹੂੰਗਾ ਇਹ ਸੋਨੂੰ ਵੇਚ ਕੇ ਖਾ ਜੂਗੀ, ਤੁਹਾਡੇ ਹਰ ਦੇ ਉੱਤੇ ਇਕੱਲੇ ਇਕੱਲੇ ਦੇ ਉੱਤੇ ਲੱਖਾਂ ਰੁਪਏ ਦੀ ਪੰਡ ਆ ਜੂਗੀ। ਮੇਰਾ ਲਾਸਟ ਦੇ ਵਿੱਚ ਇਹੀ ਕਹਿਣਾ ਕਿ ਵਿਧਾਨ ਸਭਾ ਜਿਹੜੀ ਆ ਕਿ ਉਹਦੇ ਵਿੱਚੋਂ ਚੋਣਾਂ ਲੰਘੀਆਂ ਨੇ, ਉੱਤੇ ਲੋਕ ਸਭਾ ਆ ਚੁੱਕੀਆਂ ਨੇ, ਸਤਾਈ ਦੇ ਵਿੱਚ ਵਿਧਾਨ ਸਭਾ ਆਉਣ ਵਾਲੀਆਂ ਨੇ। ਜਿਹੜੀਆਂ ਤੇਰਾਂ ਸੀਟਾਂ ਨੇ ਇਹਨਾਂ ਦੇ ਵਿੱਚ ਥੋੜਾ ਜਿਹਾ ਝਟਕਾ ਦੇ ਦਿਓ, ਹੋ ਸਕਦਾ ਤੁਹਾਨੂੰ ਵੀ ਦੋ ਤਿੰਨ ਸਾਲ ਸੁੱਖ ਦਾ ਸਾਹ ਮਿਲ ਜੇ। ਇਹਨਾਂ ਨੂੰ ਤੇਰਾਂ ਸੀਟਾਂ ਤੇ ਜਿਤਾ ਕੇ ਤੇ ਸਾਡੀ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰੋ।
ਕਾਂਗਰਸ ਪਾਰਟੀ ਉਹ ਪਾਰਟੀ ਆ ਜਿਹੜੀ ਪਾਰਟੀ ਨੇ ਦੇਸ਼ ਨੂੰ ਖੜਾ ਕੀਤਾਗਾ। ਸੋ ਕਾਂਗਰਸ ਪਾਰਟੀ ਨੈਸ਼ਨਲ ਲੈਵਲ ਤੇ ਅਲਾਈਅੰਸ ਕਰ ਰਹੀ ਹੈ ਅਠਾਈ ਪਾਰਟੀਆਂ ਦੇ ਨਾਲ, ਅਲੱਗ-ਅਲੱਗ ਪਾਰਟੀਆਂ ਇਕੱਠੀਆਂ ਹੋ ਕੇ ਇਲੈਕਸ਼ਨ ਲੜ ਰਹੀਆਂ ਨੇ। ਖੇਤਰੀ ਪਾਰਟੀਆਂ ਜੇ ਮਜ਼ਬੂਤ ਹੋ ਕੇ ਉੱਪਰ ਜਾਣਗੀਆਂ ਪਾਰਲੀਮੈਂਟ ਦੇ ਵਿੱਚ, ਖੇਤਰੀ ਪਾਰਟੀਆਂ ਉਹਨਾਂ ਵਿੱਚੋਂ ਜਿੱਤੇ ਹੋਏ ਐਮਐਲਏ ਐਮਪੀ ਜਾਣਗੇ, ਤਾਂ ਮੈਨੂੰ ਲੱਗਦਾ ਕਿ ਸਾਡਾ ਸੈਕੂਲਰ ਪਾਰਟੀ, ਸੈਕੂਲਰ ਕਾਂਗਰਸ ਹੈਗੀ, ਸਾਡਾ ਜਿਹੜਾ ਡੈਮੋਕ੍ਰੇਸੀ ਆ, ਲੋਕਤੰਤਰ ਆ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਪ੍ਰਫੁੱਲਤ ਹੋਊਗਾ। ਜੇ ਤੁਸੀਂ ਜਿਹੜਾ ਮੋਦੀ ਤੜਕੇ ਉੱਠ ਕੇ ਕਹਿ ਦਿੰਦਾ ਇੱਕ ਐਕਟੀ ਵਾਰ ਚਾਰ ਸੌ ਵਾਰ, ਜੇ ਤੁਸੀਂ ਉਹਨੂੰ ਲੈ ਆਏ ਨਾ ਚਾਰ ਸੌ ਵਾਲੇ ਨੂੰ, ਉਹਨੇ ਬਹੁਮਤ ਨਾਲ ਸਰਕਾਰ ਬਣਾਉਣੀ ਆ, ਕਨਸਟੀਟਿਊਸ਼ਨ ਨੂੰ ਬ੍ਰੇਕ ਕਰਨਾਗਾ, ਮਨੋਵਾਦੀ ਸਰਕਾਰ ਬਣਾਉਣੀ ਆ। ਕਿਸਾਨਾਂ ਨੂੰ ਸ਼ੰਭੂ ਬਾਰਡਰ ਨਹੀਂ ਟੱਪਣ ਦਿੱਤਾ ਔਰ ਡੇਢ ਡੇਢ ਸਾਲ ਸਾਨੂੰ ਦਿੱਲੀ ਬਹਾ ਕੇ ਰੱਖਿਆ। ਆਉਣ ਵਾਲਾ ਸਮਾਂ ਜੇ ਮੋਦੀ ਸਰਕਾਰ ਆ ਜਾਂਦੀ ਆ ਤਾਂ ਤੁਹਾਡੇ ਪੰਜਾਬ ਦੇ ਵਿੱਚ ਦਸ ਰੋਡ ਨਿਕਲਣ ਜਾ ਰਹੇ ਨੇ, ਜਿਹਨੂੰ ਰੋੜਾ ਪਾ ਕੇ ਹਿਮਾਚਲ ਦਾ ਇਹਨੂੰ ਕੰਕਰੀਟ ਪ੍ਰਫੁੱਲਤ ਕਰ ਦੇਣਾ, ਇੱਥੇ ਖੇਤੀਬਾੜੀ ਖਤਮ ਹੋ ਜਾਣੀ ਆ। ਮੈਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਭੱਠਾ ਤੇ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ, ਘੁੱਲੀਆਂ ਝੋਪੜੀਆਂ 'ਚ ਰਹਿਣ ਵਾਲੇ ਲੋਕਾਂ ਨੂੰ, ਮੈਂ ਤਮਾਮ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਸੈਕੂਲਰ ਪਾਰਟੀ ਆ, ਕਾਂਗਰਸ ਪਾਰਟੀ ਜਿਹੜੀ ਅਲਾਈਅੰਸ ਕਰਕੇ ਆਈ ਆ, ਇਹਨੂੰ ਮਜ਼ਬੂਤ ਕਰੋ। ਮੈਂ ਵੱਡੇ ਪੱਧਰ ਤੇ ਸਾਰਿਆਂ ਨੂੰ ਬੇਨਤੀ ਕਰਦਾ। ਮੈਂ ਸਾਰੀ ਜਿੰਨੇ ਪ੍ਰੈਸ ਰਿਪੋਰਟਰ ਆਏ ਨੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਮੇਰੀ ਸਮੁੱਚੀ ਲੀਡਰਸ਼ਿਪ ਬੈਠੀ ਆ, ਤਮਾਮ ਬਲਾਕ ਪ੍ਰਧਾਨ ਬੈਠੇ ਨੇ, ਸਾਰਿਆਂ ਦਾ ਧੰਨਵਾਦ। ਸਾਡੇ ਜ਼ਿਲ੍ਹਾ ਪ੍ਰਧਾਨਾਂ ਦਾ ਧੰਨਵਾਦ, ਸਾਡੇ ਇੱਧਰ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਦਲਵੀਰ ਸਿੰਘ ਗੋਲਡੀ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।